ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਦਰਸ਼ਕੋ, ਇਸ ਵੇਲੇ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ, ਰਾਜਸਥਾਨ ਅਤੇ ਦੇਸ਼ ਦੇ ਕਈ ਹੋਰ ਸੂਬਿਆਂ ਦੇ ਵਿੱਚ ਹੜ੍ਹਾਂ ਨੇ ਕਹਿਰ ਮਚਾਇਆ ਹੋਇਆ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਸੈਂਕੜੇ ਪਿੰਡ ਇਸ ਵੇਲੇ ਹੜ੍ਹ ਦੇ ਪਾਣੀ ਦੀ ਮਾਰ ਹੇਠ ਆਏ ਹੋਏ ਨੇ ਤੇ ਲੋਕਾਂ ਨੂੰ ਕਿਸ਼ਤੀਆਂ ਰਾਹੀਂ ਬਚਾਇਆ ਜਾ ਰਿਹਾ ਹੈ ਜਾਂ ਕਈ ਥਾਈਂ ਫੌਜ ਦੇ ਵੱਲੋਂ ਹੈਲੀਕਾਪਟਰ ਰਾਹੀਂ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ।
ਹਾਂਜੀ, ਫੌਜ ਦੇ ਨਾਲ-ਨਾਲ NDRF ਤੇ SDRF ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ ਤੇ ਇਸ ਦੇ ਨਾਲ-ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਕਈ ਧਾਰਮਿਕ ਅਤੇ ਸਮਾਜ ਸੇਵੀ ਸੰਸਥਾਵਾਂ ਵੀ ਲੋਕਾਂ ਦੀ ਮਦਦ ਲਈ ਅੱਗੇ ਆਈਆਂ ਨੇ।
ਰਵਨੀਤ, ਇਹ ਸੰਸਥਾਵਾਂ ਤਾਂ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਈਆਂ, ਮਤਲਬ ਇਹ ਬਹੁਤ ਚੰਗੀ ਗੱਲ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਹ ਉਹਨਾਂ ਦੀ ਭਾਵੇਂ ਭੋਜਨ ਦੇ ਰੂਪ 'ਚ ਮਦਦ ਕਰ ਰਹੇ ਨੇ ਜਾਂ ਸੁੱਕੇ ਕੱਪੜੇ ਜਾਂ ਉਹਨਾਂ ਦੇ ਜਿਹੜਾ ਸਮਾਨ ਹੈ ਸੁਰੱਖਿਅਤ ਥਾਵਾਂ ਤੇ ਪਹੁੰਚਾ ਕੇ। ਤੇ ਇਸੇ ਤਰ੍ਹਾਂ ਸਾਡੇ ਇੱਕ ਖਬਰ ਛਪੀ ਸੀ ਜਿਹਦੇ ਵਿੱਚ ਸਿਆਸਤਦਾਨਾਂ ਨੂੰ ਸਵਾਲ ਪਾਇਆ ਗਿਆ ਸੀ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਕਦੋਂ ਆਪਣੀ ਜਿਹੜੀ ਕਮਾਈ ਆ ਉਹਦੇ ਵਿੱਚੋਂ ਦਸਵੰਧ ਕੱਢਣਗੇ।
ਹਾਂਜੀ, ਇਸੇ ਬਾਰੇ ਪਟਿਆਲਾ ਤੋਂ ਡਾਕਟਰ ਤਰਲੋਚਨ ਕੌਰ ਦੀ ਚਿੱਠੀ ਆਈ ਹੈ। ਉਹਨਾਂ ਨੇ ਕੀ ਕਰੋੜਪਤੀ ਨੇਤਾ ਦਸਵੰਧ ਕੱਢਣਗੇ ਸਿਰਲੇਖ ਹੇਠ ਛਪੀ ਖਬਰ ਬਾਰੇ ਆਪਣੇ ਵਿਚਾਰ ਪ੍ਰਗਟਾਏ ਨੇ। ਉਹ ਲਿਖਦੇ ਨੇ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਦਸਵੰਧ ਕੱਢਣ ਦੇ ਸੁਝਾਅ ਨਾਲੋਂ ਸਹਿਮਤ ਨੇ।
ਇਸ ਖਬਰ ਦੇ ਵਿੱਚ ਅਸਲ 'ਚ ਸਿਆਸਤਦਾਨਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਣ ਦੀ ਗੱਲ ਕਰਦਿਆਂ ਇਹ ਦੱਸਿਆ ਗਿਆ ਕਿ ਸਾਡੀ ਜਿਹੜੀ ਵਿਧਾਨ ਸਭਾ ਉਹਦੇ ਵਿੱਚ 117 ਵਿਧਾਇਕ ਨੇ, ਜਿਹਦੇ ਵਿੱਚੋਂ 87 ਜਿਹੜੇ ਵਿਧਾਇਕ ਨੇ ਉਹ ਕਰੋੜਪਤੀ ਨੇ।
ਹਾਂਜੀ, ਇਹ ਕੁੱਲ ਗਿਣਤੀ ਦਾ 74% ਬਣਦਾ।
ਅਸਲ 'ਚ ਖਬਰ 'ਚ ਦੱਸਿਆ ਗਿਆ ਕਿ ਜਿਹੜੇ 7 ਜ਼ਿਲ੍ਹੇ ਨੇ ਉਹ ਹੜ੍ਹ ਦੀ ਮਾਰ ਹੇਠ ਆਏ ਹੋਏ ਨੇ, ਹਜ਼ਾਰਾਂ ਲੋਕ ਜਿਹੜੇ ਨੇ ਘਰੋਂ ਬੇਘਰ ਹੋ ਗਏ ਨੇ, ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ ਤੇ ਪਸ਼ੂ ਧਨ ਦਾ ਨੁਕਸਾਨ ਹੋਇਆ। ਇਸ ਦੇ ਨਾਲ ਹੀ ਫਸਲਾਂ ਵੀ ਜਿਹੜੀਆਂ ਨੇ ਉਹ ਖੇਤਾਂ ਵਿੱਚ ਪਾਣੀ 'ਚ ਹੀ ਡੁੱਬ ਗਈਆਂ।
ਜੀ ਬਿਲਕੁਲ, ਤੇ ਇਸੇ ਲਈ ਤਰਲੋਚਨ ਕੌਰ ਹੋਰੀਂ ਕਹਿੰਦੇ ਨੇ ਕਿ ਪੰਜਾਬ ਦੀ ਨਾਜ਼ੁਕ ਤੇ ਦੁਖਦਾਈ ਸਥਿਤੀ ਦੇ ਮੱਦੇਨਜ਼ਰ ਨੇਤਾਵਾਂ ਦੇ ਨਾਲ-ਨਾਲ ਹਰ ਵਿਅਕਤੀ ਨੂੰ ਦਸਵੰਧ ਕੱਢ ਕੇ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ। ਤੇ ਇਹ ਖਬਰ ਛਪਣ ਤੋਂ ਬਾਅਦ ਸਿਆਸੀ ਨੇਤਾ ਲੋਕਾਂ ਦੀ ਮਦਦ ਲਈ ਅੱਗੇ ਵੀ ਆਏ।
ਬਿਲਕੁਲ, ਇਹ ਖਬਰ ਜਦੋਂ ਛਪੀ ਉਸ ਤੋਂ ਬਾਅਦ ਅਗਲੇ ਦਿਨ ਜਿਹੜੀ ਖਬਰ ਆਈ ਹੈ ਜੀ, ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ, ਸਮੁੱਚੀ ਕੈਬਨਿਟ, ਆਪ ਦੇ ਵਿਧਾਇਕਾਂ ਨੇ ਇੱਕ ਮਹੀਨੇ ਦੀ ਜਿਹੜੀ ਤਨਖਾਹ ਹੈ ਹੜ੍ਹ ਪੀੜਤਾਂ ਦੀ ਮਦਦ ਲਈ, ਰਾਹਤ ਕਾਰਜਾਂ ਵਾਸਤੇ ਦੇਣ ਲਈ ਐਲਾਨ ਕੀਤਾ। ਉਧਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਆਪਣੀ ਪਾਰਟੀ ਦੇ ਵਿਧਾਇਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ 1 ਮਹੀਨੇ ਦੀ ਜਿਹੜੀ ਤਨਖਾਹ ਹੈ ਉਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿਹੜੀ ਹੈ ਦਾਨ ਕਰਨ।
ਜੀ ਬਿਲਕੁਲ, ਜਿਸ ਤੋਂ ਜਿੰਨੀ ਹੋ ਸਕਦਾ ਉਨੀ ਮਦਦ ਕਰੇ ਹਰ ਕੋਈ, ਸਿਰਫ ਸਿਆਸੀ ਨੇਤਾ ਨਹੀਂ, ਆਮ ਲੋਕ ਵੀ।
ਆਮ ਲੋਕ ਜਿਸ ਢੰਗ ਨਾਲ ਮਦਦ ਕਰ ਸਕਦੇ ਨੇ, ਰਾਸ਼ਨ ਪਹੁੰਚਾ ਸਕਦੇ ਨੇ ਰਾਸ਼ਨ ਪਹੁੰਚਾਉਣ, ਸੁੱਕੇ ਕੱਪੜੇ ਪਹੁੰਚਾ ਸਕਦੇ ਨੇ ਸੁੱਕੇ ਕੱਪੜੇ ਪਹੁੰਚਾਉਣ, ਲੋਕਾਂ ਦੀ ਜਿਹੜੀ ਹੈ ਪਾਣੀ 'ਚ ਘਿਰੇ ਲੋਕਾਂ ਨੂੰ ਕੱਢਣ ਲਈ ਕੋਈ ਸਾਧਨ ਮੁਹੱਈਆ ਕਰਵਾ ਸਕਦੇ ਨੇ ਉਹ ਮੁਹੱਈਆ ਕਰਾਉਣ।
ਜੀ। ਜੀ।
ਇਹ ਗੱਲ ਨਹੀਂ ਚੰਗੀ ਲੱਗਦੀ ਕਿ ਜਦੋਂ ਨੇਤਾਵਾਂ ਨੂੰ ਸਵਾਲ ਪਾਇਆ ਜਾਵੇ ਉਦੋਂ ਹੀ ਉਹਨਾਂ ਨੂੰ ਯਾਦ ਆਵੇ ਕਿ ਨਹੀਂ, ਸਾਨੂੰ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ।
ਜੀ,
ਉਹਨਾਂ ਨੂੰ ਇਹ ਆਪੇ ਹੀ ਚਾਹੀਦਾ ਸੀਗਾ ਕਿ ਸਭ ਤੋਂ ਪਹਿਲੇ ਕਿ ਉਹ ਖੁਦ ਹੀ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਂਦੇ ਤੇ ਜਿਸ ਵੀ ਢੰਗ ਨਾਲ ਉਹਨਾਂ ਤੱਕ ਮਦਦ ਪਹੁੰਚਾ ਸਕਦੇ ਸੀ ਪਹੁੰਚਾਉਂਦੇ।
ਜੀ ਬਿਲਕੁਲ, ਸਾਡੇ ਪ੍ਰਤੀਨਿਧ ਨੇ।
ਇਹ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਦਾ ਕਿ ਖਬਰ ਲਿਖਣ ਤੋਂ ਅਗਲੇ ਦਿਨ ਉਹਨਾਂ ਨੇ ਇਹ ਐਲਾਨ ਸਾਰੇ ਕੀਤੇ। ਇਹ ਪਹਿਲਾਂ ਹੀ ਸ਼ੁਰੂ 'ਚ ਹੀ ਕਰ ਦੇਣੇ ਚਾਹੀਦੇ ਸੀ ਐਲਾਨ।
ਜੀ ਬਿਲਕੁਲ।
ਅੱਛਾ, ਦੂਜਾ ਜਿਹੜੀ ਹੈ ਇਸ ਚਿੱਠੀ ਦੇ ਵਿੱਚ ਤਰਲੋਚਨ ਕੌਰ ਹੋਰਾਂ ਨੇ ਸਵਾਲ ਪਾਇਆ ਹੈ। ਸਾਨੂੰ ਪਤਾ ਹੈ ਕਿ ਹਰ ਸਾਲ ਹੜ੍ਹ ਇਸ ਮੌਸਮ ਦੇ ਵਿੱਚ ਆਉਂਦੇ ਨੇ, ਕਈ ਵਾਰੀ ਥੋੜ੍ਹੇ ਹੁੰਦੇ ਨੇ, ਕਈ ਵਾਰੀ ਜ਼ਿਆਦਾ ਹੁੰਦੇ ਨੇ। ਇਸ ਵਾਰੀ ਜ਼ਿਆਦਾ ਜਿਹੜੀ ਹੈ
ਬਹੁਤ ਨੁਕਸਾਨ ਹੋਇਆ,
ਜ਼ਿਆਦਾ ਹੜ੍ਹ ਆਉਣ ਕਰਕੇ ਨੁਕਸਾਨ ਜ਼ਿਆਦਾ ਹੋਇਆ ਹੈ ਨਾ।
ਜੀ,
ਤੇ ਉਹ ਕਹਿੰਦੇ ਕਿ ਵੀ ਜੇ ਇਹ ਵਰਤਾਰਾ ਸਾਲਾਨਾ ਹੈ ਤੇ ਵੀ ਇਸ ਤੋਂ ਪਹਿਲਾਂ ਸਰਕਾਰ ਨੇ ਇਹਦੇ ਲਈ ਅਗਾਊਂ ਕੀ ਪ੍ਰਬੰਧ ਕੀਤੇ ਨੇ।
ਹਾਂਜੀ, ਤੇ ਇਸੇ ਬਾਰੇ ਇੱਕ ਚਿੱਠੀ ਖੋਸਾ ਪਾਂਡੋ ਮੋਗਾ ਤੋਂ ਸੁਖਮੰਦਰ ਸਿੰਘ ਤੂਰ ਹੋਰਾਂ ਦੀ ਆਈ ਹੈ।
ਜੀ।
ਉਹਨਾਂ ਨੇ ਸੰਪਾਦਕੀ ਕੁਦਰਤ ਦੀ ਚੇਤਾਵਨੀ ਪੜ੍ਹ ਕੇ ਆਪਣੇ ਵਿਚਾਰ ਪ੍ਰਗਟਾਏ ਨੇ।
ਜੀ।
ਉਹ ਲਿਖਦੇ ਨੇ ਕਿ ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ 'ਚ ਮੀਂਹ ਦੇ ਪਾਣੀਆਂ ਦਾ ਕਹਿਰ ਕੋਈ ਨਵੀਂ ਗੱਲ ਨਹੀਂ, ਕਿਤੇ ਨਾ ਕਿਤੇ ਤਬਾਹੀ ਜ਼ਰੂਰ ਹੁੰਦੀ ਹੈ, ਜਿਸ ਕਰਕੇ ਮਨੁੱਖੀ ਜੀਵਨ ਵੀ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ।
ਇਹ ਇਹਨਾਂ ਨੇ ਤਰਲੋਚਨ ਕੌਰ ਹੋਰਾਂ ਵਾਲੀ ਗੱਲ ਕੀਤੀ ਹੈ ਨਾ ਕਿ ਜੇ ਤੁਹਾਨੂੰ ਪਤਾ ਹੈ ਤਾਂ ਤੁਸੀਂ ਕੋਈ ਅਗਾਊਂ ਯੋਜਨਾ ਕਿਉਂ ਨਹੀਂ ਬਣਾਈ ਪਾਣੀ ਦੇ ਪ੍ਰਬੰਧਨ ਦੀ ਹੜ੍ਹ ਦੇ, ਹੈ ਨਾ।
ਜੀ,
ਉਹ ਲੋਕ ਜਦੋਂ ਡੁੱਬ ਜਾਂਦੇ ਨੇ ਫਿਰ ਅਸੀਂ ਉਸ ਵੇਲੇ ਸਾਰੀਆਂ ਤਿਆਰੀਆਂ ਕਰਦੇ ਹਾਂ ਕਿ ਰਾਹਤ ਪਹੁੰਚਾਉਣੀ ਹੈ, ਇਹ ਹੈ। ਪਹਿਲਾਂ ਕਿਸੇ ਨੂੰ ਨਹੀਂ ਸਮੇਂ ਸਿਰ ਧਿਆਨ ਹੁੰਦਾ ਇਸ ਗੱਲ ਦਾ।
ਅਸਲ 'ਚ ਗੱਲ ਇਹ ਹੈ ਨਾ ਕਿ ਸੱਪ ਦੇ ਲੰਘਣ ਪਿੱਛੋਂ ਲੀਕ ਕੁੱਟਣ ਵਾਲੀ ਗੱਲ ਹੋ ਜਾਂਦੀ ਹੈ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਉਹ ਕਹਿੰਦੇ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਜਿੰਨੇ ਪੈਸੇ ਉਹ ਬਾਅਦ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਖਰਚਦੀਆਂ ਨੇ ਉਹ ਅਗਾਊਂ ਪ੍ਰਬੰਧਾਂ ਤੇ ਖਰਚਣ, ਜਿਸ ਨਾਲ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋਵੇ। ਤੇ ਰਵਨੀਤ, ਇੱਥੇ ਮੇਰਾ ਖਿਆਲ ਹੈ ਸਾਡੇ ਦਰਸ਼ਕਾਂ ਨੂੰ ਵੀ ਚਾਹੀਦਾ ਹੈ ਕਿ ਹਰ ਕੋਈ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਵੇ, ਜਿਸ ਢੰਗ ਨਾਲ ਉਹ ਮਦਦ ਕਰ ਸਕਦੇ ਨੇ।
ਉਹ ਹੜ੍ਹ ਪੀੜਤਾਂ ਦੀ ਮਦਦ ਜ਼ਰੂਰ ਕਰਨ। ਹੁਣ ਮੇਰਾ ਖਿਆਲ ਆਪਾਂ ਅਗਲੀ ਚਿੱਠੀ ਵੱਲ ਵਧੀਏ। ਅਗਲੀ ਚਿੱਠੀ ਕਿਸ ਦੀ ਹੈ ਜੀ?
ਜੀ, ਅਗਲੀ ਟਿੱਪਣੀ ਹੈ ਫੇਸਬੁੱਕ ਤੇ ਆਈ ਹੈ।
ਜੀ।
ਸਾਡੇ ਦਰਸ਼ਕ MS 19 Krishnan ਨੇ, ਉਹਨਾਂ ਨੇ ਦੇਸ਼ ਵੰਡ ਦੇ ਬਾਰੇ ਜਿਹੜਾ ਸਾਡਾ ਪ੍ਰੋਗਰਾਮ ਸੀ ਤੁਹਾਡੇ ਖ਼ਤ, ਉਹਦੇ ਬਾਰੇ ਟਿੱਪਣੀ ਕੀਤੀ ਹੈ।
ਜੀ। ਜੀ। ਜੀ।
ਉਹ ਲਿਖਦੇ ਨੇ ਕਿ ਜਿਨ੍ਹਾਂ ਪਰਿਵਾਰਾਂ ਨੂੰ ਦੇਸ਼ ਵੰਡ ਦਾ ਸੰਤਾਪ ਝੱਲਣਾ ਪਿਆ, ਉਹ ਹਾਲੇ ਤੱਕ ਆਪਣੇ ਦੁੱਖ ਚੋਂ ਪੂਰੀ ਤਰ੍ਹਾਂ ਉੱਭਰ ਨਹੀਂ ਸਕੇ।
ਅੱਛਾ, ਇਹਦੇ 'ਚ ਉਹਨਾਂ ਨੇ ਆਪਣੇ ਇੱਕ ਸੀਨੀਅਰ ਕੋਚ ਕ੍ਰਿਕਟ ਦੇ ਨੇ ਜੀ ਗੁਰਚਰਨ ਸਿੰਘ, ਉਹਨਾਂ ਦੀ ਜਿਹੜੀ ਜੀਵਨੀ ਲਿਖੀ ਹੈ, ਹੈ ਨਾ, ਉਹਨਾਂ ਦੇ ਬਾਰੇ ਜ਼ਿਕਰ ਕਰਦੇ ਅੱਗੇ ਇਹ ਉਹਨਾਂ ਦੇ ਜੀਵਨ ਬਾਰੇ ਦੱਸ ਰਹੇ ਨੇ।
ਹਾਂਜੀ, ਹਾਂਜੀ, ਉਹ ਲਿਖਦੇ ਨੇ ਕਿ ਦਰਜਨ ਤੋਂ ਵੱਧ ਉੱਘੇ ਟੈਸਟ ਕ੍ਰਿਕਟਰਾਂ ਤੇ ਕੌਮੀ ਤੇ ਕੌਮਾਂਤਰੀ ਪੱਧਰ ਤੇ ਖੇਡਣ ਵਾਲੇ ਸੈਂਕੜੇ ਖਿਡਾਰੀਆਂ ਨੇ ਗੁਰਚਰਨ ਸਿੰਘ ਹੋਰਾਂ ਤੋਂ ਸਿਖਲਾਈ ਹਾਸਲ ਕੀਤੀ ਹੈ।
ਤੇ ਉਹਨਾਂ ਦੀਆਂ ਦਿੱਲੀ 'ਚ ਜਿਹੜੀਆਂ ਅਕੈਡਮੀਆਂ ਨੇ, ਉਹ ਕਹਿੰਦੇ ਵੀ ਕ੍ਰਿਕਟਰ ਉੱਥੇ ਵੀ ਸਿਖਲਾਈ ਹੁਣ ਵੀ ਲੈ ਰਹੇ ਨੇ।
ਹਾਂਜੀ।
ਤੇ ਇਹਨਾਂ ਦੇ ਕਹਿੰਦੇ ਉੱਘੇ ਜਿਹੜੇ ਸੀ ਸ਼ਾਗਿਰਦ ਕਪਿਲ ਦੇਵ ਤੇ ਕੀਰਤੀ ਆਜ਼ਾਦ ਵੀ ਉਹਨਾਂ 'ਚ ਸ਼ਾਮਲ ਨੇ। ਅੱਛਾ, ਉਹ ਦੱਸਦੇ ਨੇ, ਕਹਿੰਦੇ ਕਿ ਵੀ ਇਹਨਾਂ ਦੋਵੇਂ ਉੱਘੇ ਕ੍ਰਿਕਟ ਖਿਡਾਰੀਆਂ ਨੇ ਗੁਰਚਰਨ ਸਿੰਘ ਹੋਰਾਂ ਦਾ 90ਵਾਂ ਜਨਮ ਦਿਨ ਆਪਣੇ ਸਾਥੀਆਂ ਦੇ ਨਾਲ ਮਨਾਇਆ।
ਜੀ ਬਿਲਕੁਲ, ਤੇ ਸ਼੍ਰੀ ਉੱਨੀ ਕ੍ਰਿਸ਼ਨਨ ਨੇ ਜਿਹੜੇ ਉਹਨਾਂ ਨੂੰ ਗੁਰਚਰਨ ਸਿੰਘ ਹੋਰਾਂ ਦੇ ਪਿਛੋਕੜ ਬਾਰੇ ਪਤਾ ਉਹਨਾਂ ਦੀ ਜੀਵਨੀ ਲਿਖਦਿਆਂ ਲੱਗਿਆ, ਤੇ ਉਹ ਕਹਿੰਦੇ ਨੇ ਕਿ ਉਹ ਪਾਕਿਸਤਾਨ ਦੇ ਗੰਡਾ ਖਾਸ ਤੋਂ ਉਜੜ ਕੇ ਭਾਰਤ ਆ ਵਸੇ ਸੀ।
ਓਨੀ ਕ੍ਰਿਸ਼ਨਨ ਹੋਰੀ ਲਿਖਦੇ ਨੇ ਕਿ ਜਦੋਂ ਗੁਰਚਰਨ ਸਿੰਘ ਹੋਰਾਂ ਦਾ ਪਰਿਵਾਰ ਪਾਕਿਸਤਾਨ ਤੋਂ ਉਜੜ ਕੇ ਹਿੰਦੁਸਤਾਨ ਆਇਆ ਤਾਂ ਉਹਨਾਂ ਦੀ ਮਾਂ ਨੇ ਬਹੁਤ ਮਿਹਨਤ ਮੁਸ਼ੱਕਤ ਕਰਕੇ ਗੁਰਚਰਨ ਸਿੰਘ ਤੇ ਉਹਨਾਂ ਦੀਆਂ ਭੈਣਾਂ ਦਾ ਪਾਲਣ ਪੋਸ਼ਣ ਕੀਤਾ। ਅਸਲ ਦੇ ਵਿੱਚ ਜਦੋਂ ਦੰਗੇ ਹੋਏ ਦੇਸ਼ ਵੰਡ ਵੇਲੇ ਤਾਂ ਉੱਥੇ ਗੰਡਾ ਖਾਸ ਪਿੰਡ ਦੇ ਵਿੱਚ ਉਹਨਾਂ ਦੇ ਪਿਤਾ ਜੀ ਤੇ ਉਹਨਾਂ ਦੇ ਚਾਚਾ ਜੀ ਨੂੰ ਦੰਗਾਈਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ।
ਤੇ ਅਜਿਹੀ ਇਹ ਇੱਕ ਕਹਾਣੀ ਨਹੀਂ, ਅਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਜੋ ਦੇਸ਼ ਵੰਡ ਦੇ ਜ਼ਿਕਰ ਵੇਲੇ ਯਾਦ ਆਉਂਦੀਆਂ ਨੇ।
ਅੱਜ ਵੀ ਜਦੋਂ ਦੇਸ਼ ਵੰਡ ਦਾ ਜ਼ਿਕਰ ਆਉਂਦਾ ਨਾ, ਤੁਹਾਡੇ ਅੰਦਰ ਇੱਕ ਸੁੰਨ ਪਸਰ ਜਾਂਦੀ ਹੈ, ਹੈ ਨਾ, ਤੇ ਦਿਲ ਨੂੰ ਉਦਾਸੀ ਘੇਰ ਲੈਂਦੀ ਹੈ। ਜਿਨ੍ਹਾਂ ਬੰਦਿਆਂ ਦੇ ਨਾਲ ਬੀਤੀ ਹੈ ਉਹਨਾਂ ਦੇ ਲਈ ਭਾਵੇਂ ਜ਼ਿੰਦਗੀ ਫਿਰ ਸਹਿਜ ਤੌਰ ਤੁਰ ਪੈਂਦੀ ਹੈ, ਪਰ ਉਹ ਜਿਹੜਾ ਅੰਦਰਲੀ ਉਦਾਸੀ ਹੈ ਉਹ ਕਦੇ ਵੀ ਅੰਦਰੋਂ ਜਾਂਦੀ ਨਹੀਂ।
ਜੀ ਬਿਲਕੁਲ।
ਤੇ ਤੁਸੀਂ ਇਹ ਦੇਖੋ ਕਿ ਸਾਡੇ ਉਸ ਪ੍ਰੋਗਰਾਮ ਨੇ, ਉਹ ਸਿੱਧੇ ਦੇਸ਼ ਵੰਡ ਨਾਲ ਉਨੀ ਕ੍ਰਿਸ਼ਨਨ ਹੋਰੀ ਜੁੜੇ ਨਹੀਂ ਹੋਏ, ਪਰ ਉਹਨਾਂ ਨੇ ਜਿਨ੍ਹਾਂ ਦੇ ਬਾਰੇ ਜੀਵਨੀ ਲਿਖੀ ਹੈ ਗੁਰਚਰਨ ਸਿੰਘ, ਉਹਨਾਂ ਦਾ ਦੁੱਖ ਵੀ ਉਹਨਾਂ ਨੂੰ ਮਹਿਸੂਸ ਹੋਇਆ ਉਹ ਪ੍ਰੋਗਰਾਮ ਆਪਣਾ ਜਦੋਂ ਦੇਖਿਆ। ਤੇ ਉਨੀ ਕ੍ਰਿਸ਼ਨਨ ਜੀ, ਤੁਸੀਂ ਆਪਣੇ ਅਹਿਸਾਸ ਸਾਡੇ ਨਾਲ ਸਾਂਝੇ ਕੀਤੇ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ।
ਤੇ ਹੁਣ ਅਸੀਂ ਆਪਣੇ ਦਰਸ਼ਕਾਂ ਦੇ ਨਾਂ ਵੀ ਸਾਂਝੇ ਕਰੀਏ ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਹੁੰਗਾਰਾ ਦਿੱਤਾ।
ਹਾਂਜੀ, ਇਹਨਾਂ ਦਰਸ਼ਕਾਂ ਦੇ ਨਾਂ ਨੇ ਜੀ ਗੁਰਤੇਜ ਸਿੰਘ, ਅਜੇ ਕੁਮਾਰ, ਕੇਸੀ ਰੁਪਾਣਾ, ਸਨਮ ਗੁਰੰਗ, ਕੁਲਵਿੰਦਰ ਸਿੰਘ, ਅਨਿਲ ਗੁਪਤਾ, ਬਲਵਿੰਦਰ ਸਿੰਘ ਮਾਲੀ, ਸਨਮੀਤ ਸਿੰਘ ਸਾਨੀ, ਰਾਮ ਸਵਰਨ ਲੱਖੇਵਾਲੀ, ਇੰਦਰ ਕੁਮਾਰ, ਸੰਜੀਵ ਕੁਮਾਰ ਸ਼ਰਮਾ, ਅੰਮ੍ਰਿਤ ਧਾਲੀਵਾਲ, ਕਮਲੇਸ਼ ਸਿੰਘ ਦੁੱਗਲ, ਗੁਰਪ੍ਰੀਤ ਸਿੰਘ, ਜਸਪ੍ਰੀਤ ਸਿੰਘ, ਗੱਗੂ ਸਿੰਘ, ਗੁਰਚਰਨ ਕਾਲੋ ਸਿਡਨੀ, ਯੋਗਿਤਾ ਬਤਰਾ, ਗੁਰਨੇਕ ਵਿਰਦੀ, ਸੁਖਪਾਲ ਸਿੰਘ, ਐਸ ਕੌਰ, ਅਨੁਪਾਲ ਕੌਰ, ਗੌਤਮਬੀਰ ਸਿੰਘ, ਦਲਵਿੰਦਰ ਗੁਰਨਾ, ਰਮਜ਼ਾਨ ਸੈਯਦ, ਕੁਲਵੰਤ ਸਿੰਘ ਸੰਘੇੜਾ, ਕੁਲਵਿੰਦਰ ਸਿੰਘ ਗਰੇਵਾਲ, ਸੁਖਮਨ ਕੌਰ, ਪਰਮਿੰਦਰ ਕਲੇਰ, ਅਸ਼ਵਨੀ ਨਿਰਵਾਣ, ਨਿਖਿਲ ਕੇ ਨਿਕ, ਪਰਮਜੀਤ ਢੀਂਗਰਾ, ਰਵਿੰਦਰ ਫਫੜੇ, ਜਤਿੰਦਰ ਅਮਨਮਾਨ, ਯਸ਼ਪਾਲ ਸਿੰਘ ਰਾਵਤ, ਐਸ ਐਸ ਰਮਲਾ, ਬਲਰਾਜ ਰਾਜਪਾਲ, ਸਤਗੁਰ ਸਿੰਘ, ਰਾਜੀ ਸ਼ਰਮਾ, ਸੁਖਪਾਲ ਕੌਰ ਸੁਖਮਨ, ਕੁੰਵਰ ਸਾਹਿਬ ਸਿੰਘ, ਨਵਦੀਪ ਗਿੱਲ, ਮਨਪ੍ਰੀਤ ਮਹਿਨਾਜ਼, ਰਮੇਸ਼ਵਰ ਸਿੰਘ, ਅੰਗਰੇਜ਼ ਸਿੰਘ, ਜਗਜੀਤ ਸਿੰਘ ਗਣੇਸ਼ਪੁਰ, ਕੁਲਵਿੰਦਰ ਸਰਾ, ਕਮਲਜੀਤ ਸਿੰਘ ਬੁਜਰਗ ਅਤੇ ਲਖਵਿੰਦਰਪਾਲ ਸਿੰਘ। ਦਰਸ਼ਕੋ, ਇਸ ਹੁੰਗਾਰੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹਾਂਜੀ, ਅਗਲੀ ਚਿੱਠੀ ਕਿਸ ਦੀ ਹੈ ਜੀ?
ਅਗਲੀ ਚਿੱਠੀ ਅਮਨਦੀਪ ਕੌਰ ਹੋਰਾਂ ਦੀ ਹੈ।
ਜੀ।
ਉਹਨਾਂ ਨੇ ਭੂਰਾ ਸਿੰਘ ਘੁੰਮਣ ਦੇ ਲੇਖ ਪੰਜਾਬੀ ਯੂਨੀਵਰਸਿਟੀ ਸਮਾਜ ਨੂੰ ਦੇਣ, ਚੁਣੌਤੀਆਂ ਅਤੇ ਭਵਿੱਖ ਬਾਰੇ ਪ੍ਰਤੀਕਰਮ ਦਿੱਤਾ।
ਜੀ।
ਉਹ ਲਿਖਦੇ ਨੇ ਕਿ ਲੇਖਕ ਨੇ ਪੰਜਾਬੀ ਯੂਨੀਵਰਸਿਟੀ ਦੀ ਦੇਣ ਬਾਰੇ ਪਾਠਕਾਂ ਨੂੰ ਜਾਣੂ ਕਰਵਾਇਆ ਹੈ ਤੇ ਇਸ ਨੂੰ ਦਰਪੇਸ਼ ਚੁਣੌਤੀਆਂ ਅਤੇ ਇਹਨਾਂ ਨਾਲ ਸਿੱਝਣ ਲਈ ਸੁਝਾਅ ਵੀ ਦਿੱਤੇ ਨੇ।
ਜੀ। ਅਸਲ ਦੇ ਵਿੱਚ ਪ੍ਰੋਫੈਸਰ ਘੁੰਮਣ ਨੇ ਪੰਜਾਬੀ ਯੂਨੀਵਰਸਿਟੀ ਦੀ ਕਾਇਮੀ ਦੇ ਮਕਸਦ, ਇਸ ਦੇ ਸਮੁੱਚੇ ਸਫ਼ਰ, ਇਸ ਦੀ ਸਮਾਜ ਨੂੰ ਦੇਣ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ। ਇਸ ਯੂਨੀਵਰਸਿਟੀ ਦੀ ਕਾਇਮੀ ਦਾ ਮੁੱਢਲਾ ਮਕਸਦ ਸੀ ਕਿ ਪੰਜਾਬੀ ਭਾਸ਼ਾ ਦਾ ਪ੍ਰਚਾਰ ਤੇ ਪ੍ਰਸਾਰ। ਦੂਜਾ ਸੀ ਕਿ ਮਾਲਵੇ ਖੇਤਰ ਦੇ ਵਿੱਚ ਕੋਈ ਵੱਡੀ ਯੂਨੀਵਰਸਿਟੀ ਨਹੀਂ ਸੀ ਤੇ ਇਹ ਜਿਹੜੀ ਯੂਨੀਵਰਸਿਟੀ ਹੈ, ਇੱਥੋਂ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਸਿੱਖਿਆ ਦੇਣ ਦੇ ਵਿੱਚ ਇਸ ਨੇ ਅਹਿਮ ਭੂਮਿਕਾ ਅਦਾ ਕੀਤੀ, ਖਾਸ ਕਰਕੇ ਲੜਕੀਆਂ ਨੂੰ ਸਿੱਖਿਆ ਦੇਣ ਦੇ ਵਿੱਚ।
ਹਾਂਜੀ, ਕਿਉਂਕਿ ਉਸ ਵੇਲੇ ਨਾ ਪੰਜਾਬ ਦਾ ਜਿਹੜਾ ਮਾਲਵਾ ਹੈ, ਉਸ ਦੇ ਪੇਂਡੂ ਖੇਤਰ 'ਚ ਲੜਕੀਆਂ ਦੀ ਸਿੱਖਿਆ ਤੇ ਬਹੁਤਾ ਧਿਆਨ ਨਹੀਂ ਸੀ ਦਿੱਤਾ ਜਾਂਦਾ।
ਧਿਆਨ ਵੀ ਨਹੀਂ ਸੀ ਦਿੱਤਾ ਜਾਂਦਾ ਤੇ ਬਾਹਰ ਭੇਜਣ ਤੋਂ ਗੁਰੇਜ਼ ਵੀ ਕਰਦੇ ਸੀਗੇ।
ਹਾਂਜੀ, ਤੇ ਪੰਜਾਬੀ ਯੂਨੀਵਰਸਿਟੀ ਨੇ ਇਸ ਤਰੀਕੇ ਨਾਲ ਆਪਣੀ ਪੈਂਠ ਬਣਾਈ, ਇਸ ਤਰੀਕੇ ਨਾਲ ਵਿਸ਼ਵਾਸ ਬਣਵਾਇਆ, ਜੀ ਬਿਲਕੁਲ।
ਮਾਹੌਲ ਮਾਹੌਲ ਕੁੜੀਆਂ ਦੀ ਸਿੱਖਿਆ ਲਈ ਜਿਹੜਾ ਪੈਦਾ ਕੀਤਾ। ਤੇ ਇਹ ਇਸ ਯੂਨੀਵਰਸਿਟੀ ਦੀ ਵੱਡੀ ਪ੍ਰਾਪਤੀ ਹੈ ਕਿ ਇਹਨੇ ਇਸ ਖਿੱਤੇ ਦੇ ਲੋਕਾਂ ਨੂੰ ਤੇ ਖਾਸ ਕਰਕੇ ਕੁੜੀਆਂ ਨੂੰ ਜਿਹੜਾ ਸਿੱਖਿਅਤ ਕਰਨ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਈ। ਇੱਥੋਂ ਹੀ ਸਿੱਖਿਆ ਹਾਸਲ ਕਰਕੇ ਜਿਹੜੇ ਇਸ ਖੇਤਰ ਦੇ ਲੋਕ ਵੱਡੇ ਵੱਡੇ ਜਿਹੜੀਆਂ ਅਹੁਦਿਆਂ ਤੇ ਪਹੁੰਚੇ ਨੇ।
ਇਹ ਤਾਂ ਹੋਈ ਪੰਜਾਬੀ ਯੂਨੀਵਰਸਿਟੀ ਦੀਆਂ ਪ੍ਰਾਪਤੀਆਂ ਦੀ ਗੱਲ, ਤੇ ਇਸ ਨੂੰ ਕੁਝ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ।
ਤੇ ਕਿਹੜੀਆਂ-ਕਿਹੜੀਆਂ ਚੁਣੌਤੀਆਂ ਨੇ, ਉਹਨਾਂ ਦਾ ਵੀ ਜ਼ਿਕਰ ਕੀਤਾ ਭੂਰਾ ਸਿੰਘ ਘੁੰਮਣ ਨੇ ਆਪਣੇ ਲੇਖ ਦੇ ਵਿੱਚ।
ਹਾਂਜੀ, ਉਹਨਾਂ ਨੇ ਜਿਹੜੀਆਂ ਚੁਣੌਤੀਆਂ ਨੇ, ਉਹਨਾਂ ਨੇ ਕਿਹਾ ਜੀ ਨਿੱਜੀ ਯੂਨੀਵਰਸਿਟੀਆਂ ਨਾਲ ਵੱਧ ਰਹੀ ਮੁਕਾਬਲੇਬਾਜ਼ੀ, AI ਦਾ ਪ੍ਰਭਾਵ, ਉਹਨਾਂ ਦਾ ਕਹਿਣਾ ਕਿ AI ਦਾ ਪ੍ਰਭਾਵ ਅੱਜ ਜੀਵਨ ਤੇ ਬਹੁਤ ਜ਼ਿਆਦਾ ਤੇ AI ਵੱਲ ਜਿਹੜਾ ਹੈ ਪੰਜਾਬੀ ਯੂਨੀਵਰਸਿਟੀ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈਗਾ। ਇਸ ਦੇ ਨਾਲ ਉਹਨਾਂ ਨੇ ਫੰਡਾਂ ਤੇ ਫੈਕਲਟੀ ਦੀ ਜਿਹੜੀ ਘਾਟ ਆਦਿ ਮੁਸ਼ਕਲਾਂ ਦਾ ਵੀ ਵਰਣਨ ਕੀਤਾ ਤੇ ਨਾਲ ਹੀ ਉਹਨਾਂ ਨੇ ਇਸ ਮਸਲੇ ਨੂੰ ਨਜਿੱਠਣ ਦੇ ਸੁਝਾਅ ਵੀ ਦਿੱਤੇ ਨੇ।
ਜੀ।
ਤੇ ਉਹਨਾਂ ਦਾ ਕਹਿਣਾ ਕਿ ਰੁਜ਼ਗਾਰ ਖੇਤਰ ਦੀਆਂ ਲੋੜਾਂ ਦੀ ਪੂਰਤੀ ਨੂੰ ਧਿਆਨ 'ਚ ਰੱਖਦਿਆਂ ਜਿਹੜੇ ਤੁਹਾਡੇ ਨੇ ਅਕਾਦਮਿਕ ਕੋਰਸ, ਖੋਜਾਂ ਤੇ ਧਿਆਨ ਦੇਣ ਦੀ ਲੋੜ ਹੈ। ਅਸਲ 'ਚ ਪ੍ਰੋਫੈਸਰ ਘੁੰਮਣ ਨੇ ਯੂਨੀਵਰਸਿਟੀ ਦੀ ਚੰਗੀ ਸਿਹਤ ਦੇ ਲਈ ਜਾਂ ਇਹਨੂੰ ਹੋਰ ਉੱਤੇ ਲੈ ਕੇ ਜਾਣ ਦੇ ਲਈ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮੁਕਾਬਲੇ ਤੇ ਖੜ੍ਹਾ ਕਰਨ ਦੇ ਲਈ ਉਹਨਾਂ ਨੇ ਕਿਹਾ ਕਿ ਇੱਕ ਪਹਿਲਾਂ ਵਿਜ਼ਨ ਦਸਤਾਵੇਜ਼ ਬਣਾਉਣਾ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਉਹਨਾਂ ਨੇ ਲਿਖਿਆ ਹੈ ਕਿ ਬਦਲਦੀਆਂ ਲੋੜਾਂ ਮੁਤਾਬਕ ਬੁਨਿਆਦੀ ਢਾਂਚੇ ਅਤੇ ਇਹਨਾਂ ਸਾਰੇ ਪ੍ਰੋਗਰਾਮਾਂ ਅਤੇ ਸਹੂਲਤਾਂ ਦੇ ਲਈ ਵਿੱਤੀ ਸਾਧਨ ਮੁਹੱਈਆ ਕਰਵਾਉਣ ਦੇ ਢੰਗ ਤਰੀਕਿਆਂ ਦਾ ਵਰਣਨ ਵੀ ਇਸ ਜਿਹੜਾ ਹੈਗਾ ਵਿਜ਼ਨ ਦਸਤਾਵੇਜ਼ 'ਚ ਕੀਤਾ ਜਾਣਾ ਚਾਹੀਦਾ ਹੈ। ਤੇ ਫਿਰ ਉਹਨਾਂ ਨੇ ਕਿਹਾ ਕਿ ਜੀ ਜਿਹੜੀ ਯੂਨੀਵਰਸਿਟੀ ਨੂੰ ਆਪਣੇ ਜਿਹੜੇ ਅਕਾਦਮਿਕ ਕੋਰਸ ਨੇ ਉਹ ਹੈ ਜੀ ਰੁਜ਼ਗਾਰ ਖੇਤਰ ਦੀਆਂ ਲੋੜਾਂ ਦੇ ਅਨੁਸਾਰ ਜਿਹੜੇ ਨੇ ਬਣਾਉਣੇ ਚਾਹੀਦੇ ਨੇ ਤੇ ਨਵੀਆਂ ਖੋਜਾਂ ਤੇ ਧਿਆਨ ਦੇਣ ਦੀ ਲੋੜ ਹੈ। ਠੀਕ ਹੈ ਜੀ। ਉਹਨਾਂ ਨੇ ਕਿਹਾ ਵੀ ਜਿਹੜੇ ਖੋਜ ਵਿਭਾਗ ਨੇ ਉਹਨਾਂ ਨੂੰ ਆਪਣੇ ਪ੍ਰੋਜੈਕਟਾਂ ਦੇ ਲਈ ਜਿਹੜੇ ਫੰਡਾਂ ਦਾ ਜੁਗਾੜ ਵੀ ਆਪ ਹੀ ਕਰਨਾ ਪਏਗਾ।
ਤੇ ਜੀ ਅਮਨਦੀਪ ਕੌਰ ਹੋਰਾਂ ਨੇ ਇਹ ਸਵਾਲ ਵੀ ਕੀਤਾ ਕਿ ਪ੍ਰੋਫੈਸਰ ਘੁੰਮਣ ਨੇ ਇਸ ਗੱਲ ਤੇ ਚਾਨਣਾ ਨਹੀਂ ਪਾਇਆ ਕਿ ਉਹਨਾਂ ਨੂੰ ਇਹਨਾਂ ਸੁਝਾਵਾਂ ਤੇ ਅਮਲ ਕਰਨ ਵਿੱਚ ਕੀ ਕੀ ਦਿੱਕਤਾਂ ਆਈਆਂ, ਕਿਉਂਕਿ ਉਹ ਉਪ ਕੁਲਪਤੀ ਰਹੇ ਨੇ ਤੇ ਇਸ ਕਰਕੇ ਅਮਨਦੀਪ ਕੌਰ ਹੋਰਾਂ ਨੇ ਸਵਾਲ
ਹਾਂ, ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ। ਉਹਨਾਂ ਦਾ ਅਮਨਦੀਪ ਹੋਰਾਂ ਦਾ ਸਵਾਲ ਇਹ ਹੈ ਨਾ ਕਿ ਉਹਨਾਂ ਨੇ ਇਹ ਤਾਂ ਸੁਝਾਅ ਦਿੱਤੇ ਨੇ ਕਿ ਯੂਨੀਵਰਸਿਟੀ ਨੂੰ ਕੀ ਕੀ ਕਰਨਾ ਚਾਹੀਦਾ ਹੈ, ਪਰ ਉਹਨਾਂ ਨੂੰ ਲੱਗਦਾ ਕਿ ਵੀ ਇਸ ਲੇਖ ਦੇ ਵਿੱਚ ਕਿਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਕਿ ਇਹ ਸਾਰੀ ਜਿਹੜੀ ਉਹਨਾਂ ਦੇ ਸੁਝਾਅ ਨੇ ਕਿ ਕੀ ਉਹਨਾਂ ਨੂੰ ਅਮਲੀ ਰੂਪ ਦੇਣ ਦੇ ਵਿੱਚ ਦਿੱਕਤਾਂ ਆਈਆਂ।
ਜੀ ਬਿਲਕੁਲ।
ਇਸ ਬਾਰੇ ਨਹੀਂ ਜਾਣੂ ਕਰਾਇਆ। ਅਸਲ 'ਚ ਗੱਲ ਇਹ ਹੈ ਕਿ ਯੂਨੀਵਰਸਿਟੀ ਦੀ ਜਿਹੜੀ ਮਾਲੀ ਸਿਹਤ ਹੈ ਉਹ ਬਹੁਤੀ ਚੰਗੀ ਨਹੀਂ ਹੈ। ਜਿਹੜੀ ਤੁਹਾਨੂੰ ਮੈਂ ਕੁਝ ਅੰਕੜੇ ਦੱਸਦੀ ਹਾਂ, ਜਿਹੜਾ 24-25 ਦਾ ਯੂਨੀਵਰਸਿਟੀ ਦਾ ਬਜਟ ਹੈ 2024-25 ਦਾ ਜੀ, ਉਹਦੇ ਵਿੱਚ ਯੂਨੀਵਰਸਿਟੀ ਦਾ ਜਿਹੜਾ ਖਰਚਾ ਹੈ 703 ਕਰੋੜ ਤੋਂ ਜ਼ਿਆਦਾ ਹੈ।
2024-25 ਜੀ।
ਠੀਕ ਹੈ ਜੀ। ਇਹਦੇ ਵਿੱਚ ਯੂਨੀਵਰਸਿਟੀ ਦੀ ਜਿਹੜੀ ਆਪਣੀ ਆਮਦਨ ਹੈ ਉਹ ਹੈਗੀ ਹੈ ਜੀ 229 ਕਰੋੜ ਰੁਪਏ। ਠੀਕ ਹੈ ਜੀ। ਤੇ ਪੰਜਾਬ ਸਰਕਾਰ ਵੱਲੋਂ ਇਸ ਨੂੰ ਜਿਹੜੀ ਵਿੱਤੀ ਸਹਾਇਤਾ ਜਾਂ ਫੰਡ ਜਿਹੜੇ ਨੇ ਉਹ ਮੁਹੱਈਆ ਕਰਵਾਏ ਜਾਂਦੇ ਨੇ ਜੀ, ਉਹ 375 ਕਰੋੜ ਨੇ।
ਜੀ।
ਠੀਕ ਹੈ ਜੀ। ਤੇ ਯੂਨੀਵਰਸਿਟੀ ਦੇ ਉੱਤੇ ਹੈ ਜੀ 144.15 ਕਰੋੜ ਰੁਪਏ ਦਾ ਕਰਜ਼ਾ।
ਤੇ ਹਰ ਸਾਲ ਇਸ ਨੂੰ 14 ਕਰੋੜ ਵਿਆਜ ਦੇ ਰੂਪ ਚ ਤਾਰਨਾ ਪੈਂਦਾ।
ਹਾਂ, ਸਾਲਾਨਾ ਜਿਹੜਾ ਹੈ 14 ਕਰੋੜ ਰੁਪਏ ਇਹਨੂੰ ਵਿਆਜ ਦੇਣਾ ਪੈ ਰਿਹਾ ਹੈ।
14 ਕਰੋੜ ਤਾਂ ਹੋ ਗਿਆ ਇਹਦਾ ਸਾਲਾਨਾ ਵਿਆਜ।
ਬਿਲਕੁਲ।
ਤੇ 2015-16 ਤੋਂ ਲੈ ਕੇ ਹੁਣ ਤੱਕ ਯੂਨੀਵਰਸਿਟੀ 136 ਕਰੋੜ ਰੁਪਏ ਵਿਆਜ ਵਜੋਂ ਭਰ ਚੁੱਕੀ ਹੈ।
ਤੁਸੀਂ ਅੰਕੜਿਆਂ ਦਾ ਖੱਪਾ ਦੇਖੋ ਨਾ, 229 ਕਰੋੜ ਰੁਪਏ ਜਿਹੜੀ ਹੈ ਯੂਨੀਵਰਸਿਟੀ ਦੀ ਆਮਦਨ ਹੈ ਤੇ 703 ਕਰੋੜ ਤੋਂ ਜ਼ਿਆਦਾ ਜਿਹੜਾ ਇਹਦਾ ਖਰਚਾ ਹੈ। ਠੀਕ ਹੈ ਜੀ, ਤਨਖਾਹਾਂ ਦੇਣੀਆਂ ਤਾਂ ਆਪੇ ਹੀ ਯੂਨੀਵਰਸਿਟੀ ਨੂੰ ਔਖੀਆਂ ਨੇ। ਜਿਹੜੀ ਪੰਜਾਬ ਸਰਕਾਰ ਨੇ ਇੱਕ ਤਰੀਕੇ ਇਹਨੂੰ ਜਿਹੜੀ 375 ਕਰੋੜ ਰੁਪਏ ਦੀ ਜਿਹੜੀ ਹੈ ਸਾਲਾਨਾ ਜਿਹੜੀ ਵਿੱਤੀ ਮਦਦ ਦੇ ਕੇ ਇੱਕ ਤਰੀਕੇ ਯੂਨੀਵਰਸਿਟੀ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਬਿਲਕੁਲ, ਤੇ ਕਿਉਂਕਿ ਜਿਹੜੇ ਸਰਕਾਰੀ ਯੂਨੀਵਰਸਿਟੀਆਂ 'ਚ ਪੜ੍ਹਦੇ ਵਿਦਿਆਰਥੀ ਨੇ ਉਹ ਠੀਕ ਠੀਕ ਘਰਾਂ ਤੋਂ ਹੀ ਹੁੰਦੇ ਆ ਕਿ ਬਹੁਤੇ ਉਹਨਾਂ ਕੋਲ ਵਿੱਤੀ ਸਾਧਨ ਨਹੀਂ ਹੁੰਦੇ ਤੇ ਪ੍ਰਾਈਵੇਟ ਯੂਨੀਵਰਸਿਟੀਆਂ ਦੀਆਂ ਉਹ ਮਹਿੰਗੀਆਂ ਫੀਸਾਂ ਨਹੀਂ ਦੇ ਸਕਦੇ।
ਫੀਸਾਂ ਬਹੁਤ ਜ਼ਿਆਦਾ ਨੇ। ਮਾਲਵਾ ਖਿੱਤੇ ਦੀ ਇਸ ਯੂਨੀਵਰਸਿਟੀ ਦਾ ਪੱਕੇ ਪੈਰੀਂ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਜਿਹੜੇ ਗਰੀਬ ਘਰਾਂ ਦੇ ਬੱਚੇ ਨੇ ਉਹ ਸਿੱਖਿਆ ਤੋਂ ਇੱਕ ਤਰੀਕੇ ਵਾਂਝੇ ਹੋ ਜਾਣਗੇ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਵੈਸੇ ਤਾਂ ਉਹਨਾਂ ਨੇ ਬਾਂਹ ਫੜੀ ਹੈ ਯੂਨੀਵਰਸਿਟੀ ਦੀ, ਇਸ ਨੂੰ ਪੱਕੇ ਪੈਰੀਂ ਕਰਨ ਦੇ ਲਈ ਬਹੁਤ ਸਾਰੇ ਹਾਂ ਪੱਖੀ ਕਦਮ ਚੁੱਕਣ ਦੀ ਲੋੜ ਹੈ। ਸਿੱਖਿਆ ਤੋਂ ਅਸੀਂ ਹੁਣ ਅਗਲੀ ਚਿੱਠੀ ਹੈ ਜੀ ਆਸਥਾ ਬਾਰੇ।
ਹਾਂਜੀ ਬਿਲਕੁਲ, ਚੰਡੀਗੜ੍ਹ ਤੋਂ ਸੁਖਪਾਲ ਕੌਰ ਹੋਰਾਂ ਨੂੰ ਬਲਵਿੰਦਰ ਕੌਰ ਦੀ ਰਚਨਾ ਆਸਥਾ ਦੀ ਮਿੱਟੀ ਵਧੀਆ ਲੱਗੀ।
ਜੀ।
ਉਹ ਲਿਖਦੇ ਨੇ ਕਿ ਹਰ ਧਰਮ ਦੇ ਲੋਕ ਭਗਵਾਨ ਗਣੇਸ਼ ਪ੍ਰਤੀ ਸ਼ਰਧਾ ਭਰੀ ਖਿੱਚ ਮਹਿਸੂਸ ਕਰਦੇ ਨੇ। ਜਿਵੇਂ ਬਲਵਿੰਦਰ ਕੌਰ ਦੀ ਰਚਨਾ 'ਚ ਦਰਸਾਏ ਗਏ ਪਰਿਵਾਰ ਨੇ ਦਿਲੀ ਸ਼ਰਧਾ ਸਤਿਕਾਰ ਪ੍ਰਗਟਾਉਂਦਿਆਂ ਕੁਦਰਤ ਨਾਲ ਇਕਸੁਰਤਾ ਬਣਾਈ ਰੱਖੀ, ਉਹ ਬਹੁਤ ਹੀ ਸ਼ਲਾਘਾਯੋਗ ਹੈ ਤੇ ਹੋਰਾਂ ਨੂੰ ਵੀ ਇਸ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ।
ਬਲਵਿੰਦਰ ਕੌਰ ਹੋਰਾਂ ਦੀ ਰਚਨਾ ਸੱਚਮੁੱਚ ਹੀ ਬੜੀ ਪ੍ਰੇਰਨਾਦਾਇਕ ਹੈ। ਉਹ ਪਿਛਲੇ ਸਾਲ ਦਾ ਜ਼ਿਕਰ ਕਰਦਿਆਂ ਕਹਿੰਦੇ ਨੇ ਕਿ ਉਹਨਾਂ ਦੇ ਇੱਕ ਜਾਣਕਾਰ ਪਰਿਵਾਰ ਨੇ ਉਹਨਾਂ ਨੂੰ ਗਣਪਤੀ ਵਿਸਰਜਨ ਮੌਕੇ ਆਪਣੇ ਘਰ ਆਉਣ ਦਾ ਸੱਦਾ ਦਿੱਤਾ।
ਅਸਲ 'ਚ ਗਣੇਸ਼ ਚਤੁਰਥੀ ਮੌਕੇ ਗਣੇਸ਼ ਜੀ ਦੀ ਮੂਰਤੀ ਦੀ ਸਥਾਪਨਾ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਕਰਦੇ ਨੇ ਤੇ ਉਸ ਤੋਂ 10 ਦਿਨਾਂ ਬਾਅਦ ਇਸ ਦਾ ਵਿਸਰਜਨ ਕੀਤਾ ਜਾਂਦਾ ਹੈ।
ਮੂਰਤੀ ਦੀ ਸਥਾਪਨਾ ਕੀਤੀ ਜਾਂਦੀ ਹੈ, ਘਰਾਂ 'ਚ ਕਰਦੇ। ਗਣਪਤੀ ਵਿਸਰਜਨ ਮੌਕੇ ਲੋਕ ਆਪੋ ਆਪਣੇ ਰਿਸ਼ਤੇਦਾਰਾਂ, ਜਾਣਕਾਰਾਂ ਨੂੰ ਸੱਦਾ ਦਿੰਦੇ ਨੇ ਉਸ ਸਮਾਗਮ 'ਚ ਸ਼ਾਮਲ ਹੋਣ ਦਾ, ਤੇ ਬਲਵਿੰਦਰ ਕੌਰ ਹੋਰੀ ਵੀ ਉਸ ਸਮਾਗਮ 'ਚ ਸ਼ਾਮਲ ਹੋਣ ਲਈ ਗਏ, ਹੈ ਨਾ, ਪਿਛਲੇ ਸਾਲ ਦੀ ਗੱਲ ਹੈ।
ਹਾਂਜੀ, ਪਿਛਲੇ ਸਾਲ।
ਤੇ ਉਹ ਕਹਿੰਦੇ ਵੀ ਮੈਂ ਜਦੋਂ ਗਈ, ਕਹਿੰਦੇ ਮੇਰੇ ਦਿਲ 'ਚ ਸੀ ਕਿ ਸ਼ਾਇਦ ਕੋਈ ਵੱਡੀ ਸਾਰੀ ਮੂਰਤੀ ਹੋਏਗੀ। ਕਹਿੰਦੇ ਮੈਂ ਮਨ 'ਚ ਸੋਚਿਆ ਕਿ ਵਿਸਰਜਨ ਜਦੋਂ ਕਰਨਗੇ ਤੇ ਵੱਡੀ ਮੂਰਤੀ ਹੈ ਕੋਈ, ਉਹਨਾਂ ਨੂੰ ਹਾਂ, ਜਾਂ ਉਹਨੂੰ ਜਿਹੜੇ ਕੈਮੀਕਲ ਵਾਲੇ ਰੰਗ ਨੇ ਉਹ ਲਾਏ ਹੋਣਗੇ।
ਪਲਾਸਟਰ ਆਫ ਪੈਰਿਸ ਦੀ,
ਕਹਿੰਦੇ ਚਲੋ ਮੈਂ ਚਲੀ ਗਈ ਸਮਾਗਮ 'ਚ ਹਿੱਸਾ ਲੈਣ। ਕਹਿੰਦੇ ਜਦ ਮੈਂ ਉੱਥੇ ਉਹਨਾਂ ਦੇ ਘਰ ਗਈ, ਕਹਿੰਦੇ ਦੇਖ ਕੇ ਮੈਨੂੰ ਇੰਨਾ ਚੰਗਾ ਲੱਗਿਆ ਕਿ ਉਹਨਾਂ ਨੇ ਜਿਹੜੀ ਗੁੰਨੀ ਹੋਈ ਮਿੱਟੀ ਹੁੰਦੀ ਹੈ ਤੇ ਉਹ ਮਿੱਟੀ ਦੇ ਨਾਲ ਸਾਰਾ ਪਰਿਵਾਰ ਬੈਠ ਕੇ ਉਹਨਾਂ ਨੇ ਗਣਪਤੀ ਦੀ ਮੂਰਤੀ ਬਣਾਈ।
ਜੀ,
ਬੱਚੇ ਵੀ ਸੀ, ਦਾਦਾ ਦਾਦੀ ਵੀ ਸੀ, ਬੱਚਿਆਂ ਦੇ ਮਾਂ ਪਿਓ ਵੀ ਸੀ। ਕਿਸੇ ਨੇ ਗਣਪਤੀ ਦੀ ਸੁੰਡ ਬਣਾਈ, ਕਿਸੇ ਨੇ ਕੰਨ ਬਣਾਏ, ਕਿਸੇ ਨੇ ਅੱਖਾਂ ਬਣਾਈਆਂ।
ਤੇ ਕਹਿੰਦੇ ਫਿਰ ਮੈਨੂੰ ਹੈਰਾਨੀ ਉਦੋਂ ਲੱਗੀ ਕਿ ਉਹ ਮੂਰਤੀ ਉਹਨਾਂ ਨੇ ਮਤਲਬ ਕਿਤੇ ਹੋਰ ਜਾ ਕੇ ਵਿਸਰਜਿਤ ਨਹੀਂ ਸੀ ਕਰਨੀ। ਕਹਿੰਦੇ ਉਹਨਾਂ ਨੇ ਆਪਣੇ ਘਰ ਵਿੱਚ ਹੀ ਵੱਡਾ ਸਾਰਾ ਲੋਹੇ ਦਾ ਟੱਬ ਰੱਖਿਆ ਹੋਇਆ ਸੀਗਾ ਤੇ ਉਹਨਾਂ ਨੇ ਪੂਰੀ ਸ਼ਰਧਾ ਦੇ ਨਾਲ ਕਹਿੰਦੇ ਉਹ ਮੂਰਤੀ ਜਿਹੜੀ ਸੀਗੀ ਉਹ ਵੱਡੇ ਸਾਰੇ ਟੱਬ ਦੇ ਵਿੱਚ ਆਪਣੇ ਘਰ ਵਿੱਚ ਹੀ ਉਹਦਾ ਜਿਹੜਾ ਵਿਸਰਜਨ ਕੀਤਾ।
ਜੀ।
ਤੇ ਉਹ ਮਿੱਟੀ ਦੀ ਮੂਰਤੀ ਸੀ, ਉਹ ਖੁਰੀ ਜਾਣੀ ਸੀਗੀ, ਹੈ ਨਾ।
ਜੀ।
ਜਿਹੜੇ ਆਏ ਹੋਏ ਸੀ ਲੋਕ ਉਹਨਾਂ ਨੇ ਪ੍ਰਸ਼ਾਦ ਵੰਡਿਆ, ਜੋ ਵੀ ਹੁੰਦਾ ਉਸ ਵੇਲੇ, ਤੁਸੀਂ ਲੰਗਰ ਕਹਿ ਲਓ, ਪ੍ਰਸ਼ਾਦ ਕਹਿ ਲਓ, ਹੈ ਨਾ।
ਜਿਹੜੀਆਂ ਵੀ ਰਸਮਾਂ, ਹਾਂਜੀ ਬਿਲਕੁਲ।
ਉਹ ਬੈਠੇ ਤੇ ਕਹਿੰਦੇ ਵੀ ਉਹ ਮੈਂ ਦੇਖਿਆ ਕਿ ਉਹ ਜਿਹੜੀ ਮੂਰਤੀ ਸੀ ਮਿੱਟੀ ਦੀ, ਉਹ ਪਾਣੀ 'ਚ ਖੁਰ ਗਈ,
ਜੀ।
ਕਿਉਂਕਿ ਮਿੱਟੀ ਸੀ ਉਹ ਤਾਂ ਪਾਣੀ 'ਚ ਰਲਣਾ ਹੀ ਸੀ। ਫਿਰ ਉਹਨਾਂ ਨੇ ਉਹ ਜਿਹੜਾ ਪਾਣੀ ਸੀ ਨਾ ਮੂਰਤੀ ਵਾਲਾ, ਕਹਿੰਦੇ ਉਹ ਜਲ ਜਿਹੜਾ ਸੀ ਉਹਨਾਂ ਨੇ ਆਪਣੇ ਘਰ ਦੇ ਬਗੀਚੇ ਤੇ ਆਪਣੇ ਘਰ ਲੱਗੇ ਬੂਟਿਆਂ ਨੂੰ ਜਿਹੜਾ ਸੀ ਉਹ ਪਾਣੀ ਪਾਇਆ। ਕਹਿੰਦੇ ਉਹਨਾਂ ਦੀ ਭਾਵਨਾ ਇਹ ਸੀਗਾ ਕਿ ਅਸੀਂ ਜਿਹੜਾ ਗਣਪਤੀ ਸਾਡੇ ਵਿੱਚ ਹੀ ਮੌਜੂਦ ਹੈ। ਇਹ ਉਹਨਾਂ ਦੀ ਆਸਥਾ ਦਾ ਸਵਾਲ ਸੀ, ਪਰ ਇਹ ਸੀ ਕਿ ਆਸਥਾ ਦੇ ਨਾਲ ਦੇ ਨਾਲ ਉਹਨਾਂ ਨੇ ਵਾਤਾਵਰਣ ਦੀ ਵੀ ਸੰਭਾਲ ਕੀਤੀ।
ਹਾਂਜੀ, ਸਭ ਦੇ ਲਈ। ਜੀ ਬਿਲਕੁਲ, ਬੜਾ ਹਾਂ ਪੱਖੀ ਸੁਨੇਹਾ ਦਿੱਤਾ।
ਇਹਦੇ 'ਚ ਸ਼ਰਧਾ ਵੀ ਲੱਗੀ ਮੈਨੂੰ ਤੇ ਵਾਤਾਵਰਣ ਦੀ ਸੰਭਾਲ ਪ੍ਰਤੀ ਜਿਹੜੀ ਉਹਨਾਂ ਦੀ ਚੇਤਨਾ ਉਹਦਾ ਵੀ ਪਤਾ ਲੱਗਦਾ। ਤੇ ਮੈਨੂੰ ਲੱਗਦਾ ਕਿ ਆਪਾਂ ਆਪਣੇ ਦਰਸ਼ਕਾਂ ਨੂੰ ਅਪੀਲ ਕਰੀਏ ਕਿ ਜਿਨ੍ਹਾਂ ਨੇ ਵੀ
ਜਿਹੜੇ ਵੀ ਤਿਉਹਾਰ ਮਨਾਉਣੇ ਨੇ ਉਹ ਵਾਤਾਵਰਨ ਦੇ ਨਾਲ ਇੱਕਮਿਕ ਹੋ ਕੇ, ਇਕਸੁਰ ਹੋ ਕੇ ਮਨਾਉਣ।
ਹਾਂ, ਤੇ ਜੇ ਇਸ ਵਾਰੀ ਤੁਸੀਂ ਜਿਹੜੀ ਹੈ ਰੰਗਾਂ ਵਾਲੀ ਮੂਰਤੀ ਗਣਪਤੀ ਦੀ ਘਰ 'ਚ ਸਥਾਪਿਤ ਕੀਤੀ ਹੈ, ਤਾਂ ਤੁਸੀਂ ਵੀ ਕੋਸ਼ਿਸ਼ ਕਰੋ ਕਿ ਅਗਲੀ ਵਾਰੀ ਮਿੱਟੀ ਦੀ ਮੂਰਤੀ ਬਣਾਓ। ਮੇਰਾ ਖਿਆਲ ਹੈ ਕਿ ਇਸ ਰਚਨਾ ਦੇ ਵਿੱਚ ਉਹਨਾਂ ਨੇ ਬਹੁਤ ਹਾਂ ਪੱਖੀ ਸੁਨੇਹਾ ਦਿੱਤਾ ਹੈ, ਆਸਥਾ ਤੇ ਵਾਤਾਵਰਣ ਦੀ ਸਾਂਭ ਸੰਭਾਲ ਦਾ ਸੁਨੇਹਾ ਜਿਹੜਾ ਦਿੱਤਾ ਹੈ।
ਜੀ ਬਿਲਕੁਲ। ਜੀ ਬਿਲਕੁਲ। ਤੇ ਹੁਣ ਸਾਡਾ ਪ੍ਰੋਗਰਾਮ ਸਮਾਪਤੀ ਵੱਲ ਹੈ ਤੇ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਸੁਨੇਹਾ ਦਿੰਦੇ ਜਾਈਏ।
ਜੀ।
ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਦਰਸ਼ਕੋ, ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।